ਸਭ ਤੋਂ ਪਹਿਲਾਂ ਤੁਹਾਡਾ ਸਾਰਿਆਂ ਦਾ ਬਹੁਤ-ਬਹੁਤ ਧੰਨਵਾਦ ਅ ਪਿਛਲੇ ਕਾਫੀ ਲੰਬੇ ਸਮੇਂ ਤੋਂ ਪੰਜਾਬ ਦੇ ਅੰਦਰ ਜਿਹੜੇ 328 ਪਾਵਨ ਪਵਿੱਤਰ ਗੁਰੂ ਗ੍ਰੰਥ ਸਾਹਿਬ ਦੇ ਸਰੂਪ ਲਾਪਤਾ ਸੀਗੇ ਉਸ ਨੂੰ ਲੈ ਕੇ ਸਾਰੀ ਸੰਗਤ ਜਿਹੜੀ ਆ ਉਹਦੇ ਅੰਦਰ ਬਹੁਤ ਹੀ ਬੇਚੈਨੀ ਪਾਈ ਜਾਂਦੀ ਸੀ ਔਰ ਸੰਗਤ ਦੀ ਆਸਥਾ ਸੀ ਕਿ ਉਹ 28 328 ਰੂਪ ਨੇ ਜਿਹੜੇ ਉਹ ਲੱਭੇ ਜਾਣ ਉਹਨਾਂ ਬਾਰੇ ਪਤਾ ਕੀਤਾ ਜਾਵੇ ਕਿੱਥੇ ਨੇਗੇ ਔਰ ਸੁਰੱਖਿਅਤ ਹੱਥਾਂ ਵਿਚ ਰਹੇ ਹਨ ਸੋਸ ਨੂੰ ਲੈ ਕੇ ਸਰਦਾਰ ਭਗਵੰਤ ਸਿੰਘ ਮਾਨ ਸਰਕਾਰ ਦੁਆਰਾ ਸਾਡੀ ਆਮ ਆਦਮੀ ਪਾਰਟੀ ਦੇ ਸਰਕਾਰ ਦੁਆਰਾ ਇੱਕ ਜਿਹੜੀ ਜਾਂਚ ਚੱਲ ਰਹੀ ਸੀਗੀ ਔਰ ਜਾਂਚ ਦੇ ਦੌਰਾਨ ਜਦੋਂ ਉਹ ਜਾਂਚ ਚੱਲਦੀ ਹੋਈ ਕਿਸੇ ਨੇ ਇੱਥੇ ਰਸੋਖਾਨਾ ਜਿਹੜਾ ਕਿ ਧੰਤਨ ਹਜੂਰ ਸ਼੍ਰੀ ਨਾਭ ਕਮਲ ਰਾਜਾ ਸਾਹਿਬ ਜੀ ਦੇ ਸਥਾਨ ਤੇ ਉਹ ਪਹੁੰਚੀ ਤਾਂ ਉਹਨਾਂ ਨੂੰ ਜਿਹੜਾ ਹੈਗਾ 169 ਰੂਪਾਂ ਬਾਰੇ ਦੱਸਿਆ ਗਿਆ ਪਰ ਲੇਕਿਨ ਉਹ ਜਾਂਚ ਜਿਹੜੀ ਆ ਪੂਰੀ ਤਰ੍ਹਾਂ ਹੋ ਚੁੱਕੀ ਆ ਕੋਈ ਵੀ ਕਿਸੇ ਕਿਸਮ ਦਾ ਜਿਹੜਾ ਨਹੀਂ ਗਲਤ ਮਿਲਿਆ ਔਰ ਰਿਕਾਰਡ ਜਿਹੜਾ ਸੀਗਾ ਉਹ ਸ੍ਰੀਨਾਬ ਕਮਲ ਸਾਹਿਬ ਜੀ ਦਾ ਸਾਰਾ ਦਰਸਤ ਪਾਇਆ ਗਿਆ ਔਰ ਕਿਸੇ ਵੀ ਕਿਸਮ ਦੀ ਮੁਕਦਮਾ ਜਾਂ ਕੋਈ ਹੋਰ ਜਿਹੜਾ ਉਹ ਪ੍ਰਬੰਧਕ ਕਮੇਟੀ ਦੇ ਖਿਲਾਫ ਨਾ ਪਹਿਲਾਂ ਦਰਸੀ ਨਾ ਹੁਣ ਹੁਣ ਦਰਜਾ ਸੋ ਸਾਰਾ ਰਿਕਾਰਡ ਜਿਹੜਾ ਦਰਸਤ ਪਾਇਆ ਗਿਆ ਸੋ ਬਹੁਤ ਜਲਦ ਜਿਹੜਾ ਹੈਗਾ ਸਾਡੇ ਮਾਨਯੋਗ ਮੁੱਖ ਮੰਤਰੀ ਸਾਹਿਬ ਵੀ ਆਉਣਗੇ ਸੋ ਮੈਂ ਸਾਰਿਆਂ ਦਾ ਧੰਨਵਾਦ ਕਰਾਂਗਾ ਇਹ 80 ਪਰ ਲੇਕਿਨ ਜਿਹੜੀ 328 ਸਰੂਪ ਜਿਹੜੇ ਲਾਪਤਾ ਨੇਗੇ ਉਹਨਾਂ ਨੂੰ ਅਸੀਂ ਲੱਭਣ ਦੇ ਲਈ ਜਿਹੜਾ ਰਿਕਾਰਡ ਆ ਉਹਨੋਂ ਦੇ ਲਈ ਜਾਨ ਕਮੇਟੀ ਜਿਹੜੀ ਲੱਗੀ ਰਹੂਗੀ ਸੋ ਮੈਂ ਸਭ ਦਾ ਧੰਨਵਾਦ ਕਰਦਾਗਾ ਪ੍ਰਬੰਧਕ ਕਮੇਟੀ ਦੇ ਨਾਲ ਬੜੀ ਲੰਬੀ ਚੌੜੀ ਜਿਹੜੀ ਚਰਚਾ ਹੋਈ ਆ ਕਿਉਂਕਿ ਸਾਡੀ ਸਾਰਿਆਂ ਦੀ ਆਸਥਾ ਸ਼੍ਰੀ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਆ ਸਰਦਾਰ ਭਗਵੰਤ ਸੇਮਾਨ ਜੀ ਦੀ ਆਸਥਾ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਆ ਸੋ ਬਿਲਕੁਲ ਕਿਸੇ ਵੀ ਕਿਸਮ ਦੀ ਜਿਹੜੀ ਆ ਕੋਈ ਵੀ ਗਲਤ ਕੰਮ ਨਹੀਂ ਹੁੰਦਾ ਜਾਊਗਾ ਸਾਰਾ ਰਿਕਾਰਡ ਜਿਹੜਾ ਉਹ ਸਹੀ ਪਾਇਆ ਗਿਆ ਸੋ ਮੈਂ ਪ੍ਰਬੰਧਕ ਕਮੇਟੀ ਦਾ ਸਭ ਦਾ ਪਲੀਜ਼ ਮੈਂ ਪ੍ਰਬੰਧਕ ਕਮੇਟੀ ਦਾ ਵੀ ਧੰਨਵਾਦ ਕਰਨਾ ਚਾਹੁੰਦਾ ਚਿਮਨਾ ਸਾਹਿਬ ਜਿਹੜੀ ਸਿੱਟ ਨਹੀਂ ਇਨਫੋਰਮੇਸ਼ਨ ਫਿਰ ਸੀਐਮ ਤੱਕ ਪਹੁੰਚਾਈ ਸੀ ਤਾਂ ਲੱਗਦਾ ਕਿ ਉਹ ਅੰਗੈਲੀ ਕਰ ਗਈ ਸੀ ਕਿਤਨੇ ਕਿਤੇ ਕੋਈ ਮਿਸ ਕਮਿਊਨੀਕੇਸ਼ਨ ਸੀ ਉਹ ਮਿਸ ਕਮਿਊਨੀਕੇਸ਼ਨ ਦੂਰ ਹੋ ਗਈ ਆ ਸੋ ਹੁਣ ਜਿਹੜਾ ਉਹ ਰਿਕਾਰਡ ਦਰੁਸਤ ਪਾਇਆ ਗਿਆ ਬਹੁਤ ਬਹੁਤ